ਸਤਿ ਸ਼੍ਰੀ ਅਕਾਲ ਜੀ, ਮੈਂ ਜਸਵਿੰਦਰ ਕੌਰ ਤੇ Jaswinder di rasoi 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਮੈਂ ਬਣਾਵਾਂਗੀ ਆਲੂ ਸੋਇਆਬੀਨ ਦੀ ਸਬਜ਼ੀ। ਤੇ ਸਬਜ਼ੀ ਬਣਾਉਣ ਲਈ ਇੱਥੇ ਮੈਂ ਦੋ ਮੀਡੀਅਮ ਸਾਈਜ਼ ਦੇ ਬੋਇਲ ਆਲੂ ਲੈ ਕੇ ਉਹਨਾਂ ਨੂੰ ਛਿੱਲ ਕੇ ਤੇ ਪੀਸਿਸ ਦੇ ਵਿੱਚ ਕੱਟ ਲਿੱਤਾ ਹੈ। ਤੇ ਨਾਲ ਹੀ ਇੱਥੇ ਮੈਂ ਇੱਕ ਕਟੋਰੀ ਸੋਇਆਬੀਨ ਵੀ ਲੈ ਲਿੱਤੀ ਹੋਈ ਹੈ। ਤੇ ਸੋਇਆਬੀਨ ਨੂੰ ਹੁਣ ਚੰਗੀ ਤਰ੍ਹਾਂ ਧੋ ਕੇ ਇੱਕ ਬਾਉਲ ਦੇ ਵਿੱਚ ਕੋਸੇ ਪਾਣੀ ਦੇ ਵਿੱਚ ਆਪਾਂ ਇਸ ਨੂੰ ਡਿਪ ਕਰਾਂਗੇ, ਮਤਲਬ ਕਿ ਹਲਕੇ ਗਰਮ ਪਾਣੀ ਦੇ ਵਿੱਚ ਇਹ ਸੋਇਆਬੀਨ ਆਪਾਂ ਡਿਪ ਕਰਕੇ ਰੱਖ ਦਾਂਗੇ। ਇਸ ਨੂੰ ਤਕਰੀਬਨ ਆਪਾਂ 15 ਤੋਂ 20 ਮਿੰਟ ਤੱਕ ਡਿਪ ਕਰਕੇ ਰੱਖਣਾ ਹੈ। ਤੇ ਦੇਖੋ, ਮੈਂ ਸੋਇਆਬੀਨ ਨੂੰ ਧੋ ਲਿੱਤਾ ਹੈ ਤੇ ਇਸ ਨੂੰ ਡਿਪ ਵੀ ਕਰ ਲਿੱਤਾ ਹੋਇਆ। 15-20 ਮਿੰਟ ਲਈ ਇਸ ਨੂੰ ਇਸੇ ਤਰ੍ਹਾਂ ਹੀ ਪਿਆ ਰਹਿਣ ਦੇਵਾਂਗੇ। ਤੇ ਹੁਣ ਇਸ ਦਾ ਮਸਾਲਾ ਬਣਾਉਣ ਦੀ ਤਿਆਰੀ ਸ਼ੁਰੂ ਕਰਦੇ ਹਾਂ। ਤੇ ਇੱਥੇ ਹੁਣ ਇੱਕ ਮੈਂ ਕੜਾਈ ਲੈ ਲਿੱਤੀ ਹੈ ਤੇ ਇਸ ਦੇ ਵਿੱਚ ਮੈਂ 2 ਚਮਚ ਸਰੋਂ ਦਾ ਤੇਲ ਪਾ ਲਿੱਤਾ ਹੈ। ਇਹ ਸਰੋਂ ਦਾ ਤੇਲ ਮੈਂ ਪਹਿਲਾਂ ਹੀ ਗਰਮ ਕਰਕੇ ਇੱਕ ਕਟੋਰੀ ਦੇ ਵਿੱਚ ਨਿਕਾਲ ਲਿੱਤਾ ਹੋਇਆ ਸੀ। ਤੇ ਜਦੋਂ ਤੇਲ ਹਲਕਾ ਗਰਮ ਹੋ ਜਾਏਗਾ ਤਾਂ ਇਸ ਦੇ ਵਿੱਚ ਬੋਇਲ ਕੀਤੇ ਹੋਏ ਹੁਣ ਆਲੂ ਪਾਵਾਂਗੇ। ਤੇ ਤਕਰੀਬਨ ਇਹਨਾਂ ਆਲੂਆਂ ਨੂੰ ਆਪਾਂ 2 ਮਿੰਟ ਤੱਕ ਰੋਸਟ ਕਰਨਾ ਹੈ, ਬਹੁਤ ਜ਼ਿਆਦਾ ਆਪਾਂ ਇਹਨਾਂ ਨੂੰ ਡਾਰਕ ਨਹੀਂ ਕਰਨਾ। ਤੇ ਨਾਲ ਹੀ ਨਾਲ ਜਿਹੜੇ ਵੀ ਮੇਰੀ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਨੇ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਤੇ ਆਲੂ ਦੇਖੋ ਰੋਸਟ ਹੋ ਚੁੱਕੇ ਨੇ ਤੇ ਹੁਣ ਇਹਨਾਂ ਨੂੰ ਮੈਂ ਇੱਕ ਬਰਤਨ ਦੇ ਵਿੱਚ ਨਿਕਾਲ ਲਿੱਤਾ ਹੈ। ਤੇ ਆਲੂ ਮੈਂ ਸਾਰੇ ਹੀ ਬਰਤਨ ਦੇ ਵਿੱਚ ਨਿਕਾਲ ਲਿੱਤੇ ਨੇ। ਤੇ ਹੁਣ ਇਸੇ ਕੜਾਈ ਦੇ ਵਿੱਚ ਆਪਾਂ 3 ਤੋਂ 4 ਚਮਚ ਹੋਰ ਤੇਲ ਦੇ ਪਾਵਾਂਗੇ। ਤਕਰੀਬਨ ਇਹ ਵੱਡੇ 2 ਚਮਚ ਮੈਂ ਇੱਥੇ ਤੇਲ ਦੇ ਪਾਏ ਨੇ। ਤੇ ਹੁਣ ਇਸ ਦੇ ਵਿੱਚ ਦੋ ਮੀਡੀਅਮ ਸਾਈਜ਼ ਦੇ ਪਿਆਜ਼ ਦੀ ਮੈਂ ਪੇਸਟ ਪਾ ਲਿੱਤੀ ਹੈ। ਪਿਆਜ਼ਾਂ ਨੂੰ ਮੈਂ ਮਿਕਸੀ ਦੇ ਵਿੱਚ ਮੈਸ਼ ਕਰ ਲਿੱਤਾ ਹੋਇਆ ਹੈ। ਤੇ ਪਿਆਜ਼ ਨੂੰ ਆਪਾਂ ਉਦੋਂ ਤੱਕ ਭੁੰਨਣਾ ਜਦੋਂ ਤੱਕ ਕਿ ਪਿਆਜ਼ ਦਾ ਪਾਣੀ ਸੁੱਕ ਨਹੀਂ ਜਾਂਦਾ। ਤੇ ਪਾਣੀ ਨੂੰ ਸੁੱਕਦੇ ਹੋਏ ਕੋਈ ਬਹੁਤ ਜ਼ਿਆਦਾ ਟਾਈਮ ਨਹੀਂ ਲੱਗਦਾ। ਮੀਡੀਅਮ ਟੂ ਹਾਈ ਫਲੇਮ ਤੇ ਆਪਾਂ ਮਸਾਲੇ ਨੂੰ ਭੁੰਨਣਾ ਹੈ ਤੇ ਨਾਲ ਨਾਲ ਆਪਾਂ ਇਸ ਨੂੰ ਹਿਲਾਈ ਵੀ ਜਾਣਾ ਹੈ, ਤਾਂ ਜੋ ਜਿਹੜਾ ਮਸਾਲਾ ਹੈਗਾ ਕੜਾਈ ਦੇ ਨਾਲ ਲੱਗੇ ਨਾ, ਇਹ ਜਲੇ ਨਾ ਬਿਲਕੁਲ ਵੀ। ਇਹ ਸਬਜ਼ੀ ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੁੰਦੀ ਹੈ ਤੇ ਬੜੀ ਹੀ ਸਿੰਪਲ ਸੌਖੀ ਰੈਸਿਪੀ ਹੈ ਇਹ। ਤੇ ਦੇਖੋ, ਪਿਆਜ਼ਾਂ ਦਾ ਪਾਣੀ ਜਿਹੜਾ ਹੈਗਾ ਕਾਫੀ ਜ਼ਿਆਦਾ ਸੁੱਕ ਚੁੱਕਾ ਹੈ। ਬਸ ਤਕਰੀਬਨ ਇੱਥੇ 1 ਤੋਂ 2 ਮਿੰਟ ਹੀ ਹੋਰ ਲੱਗਣੇ ਨੇ ਤੇ ਪਿਆਜ਼ ਜਿਹੜੇ ਹੈਗੇ ਨੇ ਚੰਗੀ ਤਰ੍ਹਾਂ ਭੁੰਨੇ ਜਾਣੇ ਨੇ। ਤੇ ਦੇਖੋ, ਪਾਣੀ ਸਾਰਾ ਸੁੱਕ ਚੁੱਕਾ ਹੋਇਆ, ਪਿਆਜ਼ ਵੀ ਚੰਗੀ ਤਰ੍ਹਾਂ ਭੁੰਨੇ ਜਾ ਚੁੱਕੇ ਨੇ। ਤੇ ਹੁਣ ਇੱਥੇ ਮੈਂ ਦੋ ਟਮਾਟਰ ਤੇ ਚਾਰ ਹਰੀਆਂ ਮਿਰਚਾਂ ਦੀ ਪੇਸਟ ਬਣਾ ਲਿੱਤੀ ਹੈ। ਮਿਕਸੀ ਦੇ ਜਾਰ ਦੇ ਵਿੱਚ ਇਹ ਪੇਸਟ ਮੈਂ ਤਿਆਰ ਕਰ ਲਿੱਤੀ ਹੋਈ ਹੈ। ਤੇ ਨਾਲ ਹੀ ਇੱਥੇ ਹੁਣ ਮੈਂ ਪਾਵਾਂਗੀ ਲਸਣ ਅਦਰਕ ਦੀ ਪੇਸਟ। ਮੈਂ ਤਕਰੀਬਨ 1 ਚਮਚ ਇੱਥੇ ਲਸਣ ਅਦਰਕ ਦੀ ਪੇਸਟ ਪਾਈ ਹੈ। ਮੈਂ ਰੈਡੀਮੇਡ ਪੇਸਟ ਦਾ ਇਸਤੇਮਾਲ ਕੀਤਾ ਇੱਥੇ। ਤੁਸੀਂ ਚਾਹੋ ਤਾਂ ਘਰ ਦੇ ਵਿੱਚ ਹੀ ਮਿਕਸੀ ਦੇ ਵਿੱਚ ਲਸਣ ਅਦਰਕ ਦੀ ਪੇਸਟ ਤਿਆਰ ਕਰਕੇ ਇਸ ਦੇ ਵਿੱਚ ਪਾ ਸਕਦੇ ਹੋ।
ਤੇ 2 ਕੁ ਮਿੰਟ ਲਈ ਇਸ ਨੂੰ ਇਸੇ ਤਰ੍ਹਾਂ ਹੀ ਭੁੰਨ ਲੈਣਾ ਹੈ। ਤੇ ਤਕਰੀਬਨ ਇੱਥੇ ਇਸ ਨੂੰ ਭੁੰਨਦੇ ਹੋਏ ਮੈਨੂੰ 2 ਮਿੰਟ ਹੋ ਗਏ ਨੇ। ਹੁਣ ਇਸ ਦੇ ਵਿੱਚ ਪਾਵਾਂਗੀ ਮੈਂ ਅੱਧਾ ਚਮਚ ਹਲਦੀ ਪਾਊਡਰ, 1 ਚਮਚ ਕਸ਼ਮੀਰੀ ਲਾਲ ਮਿਰਚ ਪਾਊਡਰ, ਇਹ ਮੈਂ ਰੰਗਤ ਦੇ ਲਈ ਪਾਇਆ। ਤੇ ਨਾਲ ਹੀ ਇਸ ਦੇ ਪਾਵਾਂਗੇ ਨਮਕ। ਨਮਕ ਤੁਸੀਂ ਆਪਣੇ ਸਵਾਦ ਦੇ ਅਨੁਸਾਰ ਪਾ ਸਕਦੇ ਹੋ। ਮੈਂ ਇੱਥੇ 1 ਚਮਚ ਨਮਕ ਪਾਇਆ ਤੇ ਨਾਲ ਹੀ ਇੱਥੇ ਅੱਧਾ ਚਮਚ ਮੈਂ ਕਾਲੀ ਮਿਰਚ ਪਾਊਡਰ ਵੀ ਪਾਇਆ। ਇਹਦੇ ਨਾਲ ਫਲੇਵਰ ਬਹੁਤ ਵਧੀਆ ਆਉਂਦਾ, ਇਸ ਨੂੰ ਬਿਲਕੁਲ ਵੀ ਸਕਿਪ ਨਹੀਂ ਕਰਨਾ। ਤੇ ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ 3-4 ਮਿੰਟ ਲਈ ਚੰਗੀ ਤਰ੍ਹਾਂ ਭੁੰਨ ਲੈਣਾ ਤਾਂ ਜੋ ਮਸਾਲਿਆਂ ਦਾ ਜਿਹੜਾ ਕੱਚਾਪਨ ਹੈਗਾ ਉਹ ਨਿਕਲ ਜਾਏ। ਤੇ ਦੇਖੋ, 3-4 ਮਿੰਟ ਹੋ ਗਏ ਨੇ, ਜਿਹੜੇ ਮਸਾਲੇ ਹੈਗੇ ਚੰਗੀ ਤਰ੍ਹਾਂ ਭੁੰਨੇ ਜਾ ਚੁੱਕੇ ਨੇ। ਇਹਨਾਂ ਦੇ ਵਿੱਚੋਂ ਬਹੁਤ ਹੀ ਜ਼ਿਆਦਾ ਵਧੀਆ ਖੁਸ਼ਬੂ ਵੀ ਆ ਰਹੀ ਏ। ਬਹੁਤ ਹੀ ਵਧੀਆ ਮਸਾਲਾ ਦੇਖੋ ਇੱਥੇ ਭੁੰਨਿਆ ਗਿਆ। ਟਮਾਟਰਾਂ ਦਾ ਜਿਹੜਾ ਪਾਣੀ ਹੈਗਾ ਉਹ ਚੰਗੀ ਤਰ੍ਹਾਂ ਦੇਖੋ ਇੱਥੇ ਸੁੱਕ ਚੁੱਕਾ ਹੋਇਆ। ਟਮਾਟਰਾਂ ਦਾ ਪਾਣੀ ਜਦੋਂ ਸੁੱਕ ਜਾਏ, ਇਹੀ ਨਿਸ਼ਾਨੀ ਹੁੰਦੀ ਹੈ ਕਿ ਜਿਹੜਾ ਮਸਾਲਾ ਹੈ ਉਹ ਚੰਗੀ ਤਰ੍ਹਾਂ ਭੁੰਨਿਆ ਜਾ ਚੁੱਕਾ ਹੈ। ਮਸਾਲੇ ਨੂੰ ਆਪਾਂ ਜਿੰਨੀ ਜ਼ਿਆਦਾ ਵਧੀਆ ਤਰੀਕੇ ਦੇ ਨਾਲ ਭੁੰਨਾਂਗੇ, ਸਬਜ਼ੀ ਓਨੀ ਹੀ ਜ਼ਿਆਦਾ ਸਵਾਦ ਬਣੇਗੀ। ਤੇ ਜਿਹੜੀ ਆਪਾਂ ਸੋਇਆਬੀਨ ਪਾਣੀ ਦੇ ਵਿੱਚ ਭਿਗੋ ਕੇ ਰੱਖੀ ਹੋਈ, ਉਹਨੂੰ ਵੀ ਚੈੱਕ ਕਰ ਲੈਂਦੇ ਆ। ਦੇਖੋ, ਸੋਇਆਬੀਨ ਜਿਹੜੀ ਹੈਗੀ ਅੱਗੇ ਨਾਲੋਂ ਜ਼ਿਆਦਾ ਕਾਫੀ ਸੌਫਟ ਹੋ ਚੁੱਕੀ ਹੈ ਤੇ ਇਹ ਫੁੱਲ ਵੀ ਚੁੱਕੀ ਹੈ। ਇਹ ਦੇਖੋ, ਕਿੰਨੀ ਜ਼ਿਆਦਾ ਵਧੀਆ ਇਹ ਸੌਫਟ ਹੋ ਚੁੱਕੀ ਹੈ। ਹੁਣ ਇਸ ਦਾ ਪਾਣੀ ਨਿਚੋੜ ਕੇ ਆਪਾਂ ਇਸ ਨੂੰ ਮਸਾਲੇ ਦੇ ਵਿੱਚ ਪਾਵਾਂਗੇ। ਦੇਖੋ, ਪਾਣੀ ਨੂੰ ਆਪਾਂ ਇੱਥੇ ਚੰਗੀ ਤਰ੍ਹਾਂ ਨਿਚੋੜਨਾ ਹੈ ਤੇ ਇਸ ਤਰੀਕੇ ਦੇ ਨਾਲ ਆਪਾਂ ਸਾਰੀ ਸੋਇਆਬੀਨ ਇਸ ਮਸਾਲੇ ਦੇ ਵਿੱਚ ਪਾ ਦੇਣੀ ਹੈ। ਤੇ ਦੇਖੋ, ਸੋਇਆਬੀਨ ਮੈਂ ਮਸਾਲੇ ਦੇ ਵਿੱਚ ਪਾ ਦਿੱਤੀ ਹੈ ਤੇ ਨਾਲ ਹੀ ਇੱਥੇ ਹੁਣ ਉਬਲੇ ਹੋਏ ਆਲੂ ਵੀ ਪਾ ਦਾਂਗੇ। ਤੇ ਤੁਸੀਂ ਆਲੂ ਜਾਂ ਸੋਇਆਬੀਨ ਦੀ ਮਾਤਰਾ ਆਪਣੇ ਹਿਸਾਬ ਨਾਲ ਘਟਾ ਵਧਾ ਸਕਦੇ ਹੋ। ਤੇ ਦੋਨੋਂ ਚੀਜ਼ਾਂ ਦੇਖੋ ਇੱਥੇ ਮੈਂ ਪਾ ਦਿੱਤੀਆਂ ਨੇ ਤੇ ਇਹਨਾਂ ਨੂੰ ਆਪਾਂ ਮੀਡੀਅਮ ਫਲੇਮ ਦੇ ਉੱਪਰ 2 ਮਿੰਟ ਤੱਕ ਇਸੇ ਤਰ੍ਹਾਂ ਹਿਲਾਉਂਦੇ ਹੋਏ ਭੁੰਨਣਾ ਹੈ ਤਾਂ ਜੋ ਜਿਹੜੇ ਮਸਾਲੇ ਹੈਗੇ ਨੇ ਸੋਇਆਬੀਨ ਦੇ ਵਿੱਚ ਚੰਗੀ ਤਰ੍ਹਾਂ ਐਬਜ਼ੌਰਬ ਹੋ ਜਾਣ। ਇਸ ਤਰ੍ਹਾਂ ਕਰਨ ਨਾਲ ਜਿਹੜੀ ਸਬਜ਼ੀ ਹੈਗੀ ਹੈ ਬਹੁਤ ਹੀ ਜ਼ਿਆਦਾ ਸਵਾਦ ਬਣਦੀ ਹੈ। ਤੇ ਇਹਨਾਂ ਨੂੰ ਮਿਕਸ ਕਰਦੇ ਹੋਏ, ਇਹਨਾਂ ਨੂੰ ਭੁੰਨਦੇ ਹੋਏ ਇੱਥੇ ਮੈਨੂੰ ਤਕਰੀਬਨ 2 ਕੁ ਮਿੰਟ ਹੋ ਚੁੱਕੇ ਹੋਏ ਨੇ ਤੇ ਇਹ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਭੁੰਨੀ ਜਾ ਚੁੱਕੀ ਹੋਈ ਏ। ਤੇ ਹੁਣ ਇੱਕ ਸਾਈਡ ਤੇ ਮੈਂ 2 ਕੱਪ ਗਰਮ ਪਾਣੀ ਵੀ ਰੱਖਿਆ ਹੋਇਆ ਹੈ। ਤੇ ਪਾਣੀ ਨੂੰ ਦੇਖੋ ਇੱਥੇ ਮੈਂ ਗਰਮ ਕਰ ਲਿੱਤਾ ਤੇ ਗਰਮ ਕਰਕੇ ਹੀ ਆਪਾਂ ਇਸ ਦੇ ਵਿੱਚ ਪਾਣੀ ਦਾ ਇਸਤੇਮਾਲ ਕਰਨਾ ਹੈ, ਠੰਡੇ ਪਾਣੀ ਦਾ ਇਸਤੇਮਾਲ ਬਿਲਕੁਲ ਵੀ ਨਹੀਂ ਕਰਨਾ। ਤੇ ਪਾਣੀ ਇੱਥੇ ਮੈਂ ਪਾ ਦਿੱਤਾ ਹੈ ਤੇ ਇੱਕ ਵਾਰੀ ਇਸ ਨੂੰ ਚੰਗੀ ਤਰ੍ਹਾਂ ਹਿਲਾ ਲਵਾਂਗੇ।
ਪਾਣੀ ਆਪਾਂ ਪਹਿਲਾਂ ਤੋਂ ਹੀ ਗਰਮ ਪਾਇਆ ਹੋਇਆ, ਇਸ ਲਈ ਇਸ ਨੂੰ ਆਪਾਂ ਨੂੰ ਬਹੁਤ ਜ਼ਿਆਦਾ ਪਕਾਉਣ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਹੈਗੀ। ਮੀਡੀਅਮ ਟੂ ਹਾਈ ਫਲੇਮ ਦੇ ਉੱਪਰ ਇਸ ਨੂੰ ਢੱਕ ਕੇ 3 ਤੋਂ 4 ਮਿੰਟ ਤੱਕ ਲਈ ਆਪਾਂ ਪਕਾਵਾਂਗੇ। ਕੜਾਈ ਦੇ ਉੱਪਰ ਮੈਂ ਦੇਖੋ ਹੁਣ ਢੱਕਣ ਦੇ ਦਿੱਤਾ ਹੈ। ਮੀਡੀਅਮ ਟੂ ਹਾਈ ਫਲੇਮ ਤੇ 3 ਤੋਂ 4 ਮਿੰਟ ਬਾਅਦ, ਪੱਕਣ ਤੋਂ ਬਾਅਦ ਆਪਾਂ ਇਸ ਨੂੰ ਚੈੱਕ ਕਰਾਂਗੇ। ਤੇ 3-4 ਮਿੰਟ ਹੋ ਚੁੱਕੇ ਹੋਏ ਨੇ। ਸਬਜ਼ੀ ਜਿਹੜੀ ਹੈਗੀ ਹੈ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਬਣ ਚੁੱਕੀ ਹੈ। ਇਸ ਦੇ ਵਿੱਚ ਹੁਣ ਆਪਾਂ ਹਰਾ ਧਨੀਆ, 1 ਚਮਚ ਕਸੂਰੀ ਮੇਥੀ ਤੇ ਅੱਧਾ ਚਮਚ ਗਰਮ ਮਸਾਲਾ ਵੀ ਪਾਵਾਂਗੇ। ਇਹ ਤਿੰਨੋਂ ਚੀਜ਼ਾਂ ਮੈਂ ਫਲੇਵਰ ਦੇ ਲਈ ਪਾਈਆਂ ਨੇ। ਤੇ ਸਬਜ਼ੀ ਦੇਖੋ ਬਹੁਤ ਵਧੀਆ ਤਿਆਰ ਹੋ ਚੁੱਕੀ ਹੋਈ ਹੈ। ਜੇ ਤੁਸੀਂ ਗ੍ਰੇਵੀ ਪਤਲੀ ਖਾਣਾ ਚਾਹੁੰਦੇ ਹੋ ਤਾਂ ਤੁਸੀਂ ਇਸ ਦੇ ਵਿੱਚ ਪਾਣੀ ਹੋਰ ਐਡ ਕਰ ਸਕਦੇ ਹੋ। ਤੇ ਮੈਨੂੰ ਇਹ ਸਬਜ਼ੀ ਹਲੇ ਥੋੜੀ ਜਿਹੀ ਗਾੜ੍ਹੀ ਲੱਗ ਰਹੀ ਹੈ, ਕਿਉਂਕਿ ਜਦੋਂ ਇਹਨੇ ਠੰਡੀ ਹੋਣਾ ਤਾਂ ਹੋਰ ਜ਼ਿਆਦਾ ਗਾੜ੍ਹੀ ਹੋ ਜਾਣਾ। ਤੇ ਮੈਂ ਥੋੜੀ ਜਿਹੀ ਗ੍ਰੇਵੀ ਨੂੰ ਪਤਲਾ ਹੀ ਖਾਣਾ ਪਸੰਦ ਕਰਦੀ ਹਾਂ ਤੇ ਇਸ ਦੇ ਵਿੱਚ ਮੈਂ 1 ਕੱਪ ਗਰਮ ਪਾਣੀ ਦਾ ਹੋਰ ਐਡ ਕਰਾਂਗੀ। ਤੇ ਦੇਖੋ ਇੱਥੇ ਹੁਣ ਮੈਂ 1 ਕੱਪ ਗਰਮ ਪਾਣੀ ਕਰ ਲਿੱਤਾ ਹੋਇਆ ਤੇ ਉਹ ਵੀ ਮੈਂ ਇਸ ਸਬਜ਼ੀ ਦੇ ਵਿੱਚ ਪਾ ਦਾਂਗੀ। ਪਾਣੀ ਆਪਾਂ ਗਰਮ ਕਰਕੇ ਹੀ ਪਾਣਾ ਇੱਥੇ। ਤੇ ਇਸ ਨੂੰ ਚੰਗੀ ਤਰ੍ਹਾਂ ਹਿਲਾ ਕੇ 1-2 ਮਿੰਟ ਤੱਕ ਲਈ ਪੱਕਣ ਦੇਵਾਂਗੇ। ਤੇ ਦੇਖੋ 1-2 ਮਿੰਟ ਹੋ ਗਏ ਹੋਏ ਨੇ, ਸਬਜ਼ੀ ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੋ ਗਈ ਹੋਈ ਹੈ। ਮੈਨੂੰ ਉਮੀਦ ਹੈ ਕਿ ਤੁਹਾਨੂੰ ਮੇਰੀ ਇਹ ਸਿੰਪਲ ਜਿਹੀ ਰੈਸਪੀ ਬਹੁਤ ਵਧੀਆ ਲੱਗੇਗੀ। ਤੇ ਸਬਜ਼ੀ ਦੇਖੋ ਸਰਵ ਹੋਣ ਲਈ ਰੈਡੀ ਹੈ। ਬਹੁਤ ਹੀ ਸਵਾਦ, ਬਹੁਤ ਹੀ ਜ਼ਬਰਦਸਤ ਸਬਜ਼ੀ ਦੇਖੋ ਬਣ ਕੇ ਤਿਆਰ ਹੋ ਚੁੱਕੀ ਹੋਈ ਹੈ। ਫੁਲਕੇ ਹੋਣ ਜਾਂ ਪਰੌਂਠੇ ਹੋਣ, ਇਹ ਸਬਜ਼ੀ ਬਹੁਤ ਜ਼ਿਆਦਾ ਸਵਾਦ ਲੱਗਦੀ ਹੈ। ਤੇ ਸੋਇਆਬੀਨ ਆਲੂ ਦੀ ਜ਼ਬਰਦਸਤ ਸਬਜ਼ੀ ਸਾਡੀ ਇੱਥੇ ਸਰਵ ਹੋਣ ਲਈ ਰੈਡੀ ਹੈ।